ਜ਼ਿੰਕ, ਆਇਰਨ ਤੇ ਕੈਲਸ਼ੀਅਮ ਦੀ ਘਾਟ ਦੇ ਨਾਲ ਇਹ ਜਿਹੜਾ ਅਮਰੂਦ ਦਾ ਬੂਟਾ ਜੂਝ ਰਿਹਾ ਹੈਗਾ ਤੇ ਇਹਦੀ ਘਾਟ ਪੂਰੀ ਕਰਨ ਦੇ ਲਈ ਗੰਡੋਇਆਂ ਵਾਲੀ ਖਾਦ ਤੇ ਰੂੜੀ ਦੀ ਖਾਦ ਦੀ ਵਰਤੋਂ ਕੀਤੀ ਜਾ ਰਹੀ ਹੈਗੀ, ਕਿਉਂਕਿ ਕਿਸੇ ਵੀ ਤਰ੍ਹਾਂ ਦਾ ਕੈਮੀਕਲ ਅਸੀਂ ਖੇਤ ਦੇ ਵਿੱਚ ਯੂਜ਼ ਨਹੀਂ ਕਰਦੇਗੇ, ਵਰਤਦੇ ਨਹੀਂ ਗੇ। ਸੋ ਇਹੀ ਕਾਰਨ ਆ ਕਿ ਸਾਡਾ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਕਿ ਕੁਦਰਤੀ ਤਰੀਕੇ ਦੇ ਨਾਲ ਹੀ ਬੂਟਿਆਂ ਨੂੰ ਉਗਾਇਆ ਜਾਵੇ ਤੇ ਜਿਹੜੇ ਜਿਹੜੇ ਕਾਰਜਾਂ ਦੇ ਨਾਲ ਅਸੀਂ ਜਿਹੜਾ ਬੂਟੇ ਸਹੀ ਕਰਦੇ ਹਾਂ ਜਾਂ ਕੁਝ ਬੂਟੇ ਮਰ ਵੀ ਜਾਂਦੇ ਆ, ਇਹ ਜ਼ਰੂਰੀ ਨਹੀਂ ਕਿ ਸਾਰੇ ਸਹੀ ਹੋਣ, ਤੇ ਜਿਹੜੇ ਸਹੀ ਹੁੰਦੇ ਆ ਉਹਨਾਂ ਸੰਬੰਧੀ ਵੀ ਤੁਹਾਡੇ ਨਾਲ ਤਜਰਬੇ ਸਾਂਝੇ ਕਰਦੇ ਹਾਂ ਤੇ ਜਿਹੜੇ ਨਹੀਂ ਹੁੰਦੇ ਉਹਨਾਂ ਸੰਬੰਧੀ ਵੀ ਜਿਹੜੇ ਸਮੇਂ ਤੋਂ ਸਮੇਂ ਤਜਰਬੇ ਸਾਂਝੇ ਕਰਦੇ ਰਹਿਣੇ ਹੈਗੇ। ਇਸ ਘਾਟ ਨੂੰ ਪੂਰਾ ਕਰਨ ਦੇ ਲਈ ਗੰਡੋਇਆਂ ਦੀ ਲਗਭਗ ਜਿਹੜੀ 3 ਤੋਂ 4 ਕਿਲੋ ਖਾਦ 2 ਤੋਂ 3 ਸਾਲ ਦੇ ਬੂਟੇ ਨੂੰ ਆਪਾਂ ਦੇ ਸਕਦੇ ਹਾਂਗੇ। ਵੈਸੇ ਅਸੀਂ ਕਾਫੀ ਸਾਰੀ ਰੂੜੀ ਪਹਿਲਾਂ ਹੀ ਇੱਥੇ ਪਾ ਚੁੱਕੇ ਹਾਂ, ਤੁਸੀਂ ਦੇਖ ਸਕਦੇ ਹੋਗੇ। ਤੇ ਜਿਵੇਂ ਜਿਵੇਂ ਇਹਦੀ ਅਸਰ ਨੀਚੇ ਜਾਣਾ ਸ਼ੁਰੂ ਹੋ ਜਾਣਾ, ਬੂਟੇ ਨੇ ਹਰਾ ਭਰਾ ਹੋਣਾ ਸ਼ੁਰੂ ਹੋ ਜਾਣਾ। ਬਾਕੀ ਬਰਸਾਤਾਂ ਦੇ ਨਾਲ ਜਿਹੜਾ ਇਸ ਤਰ੍ਹਾਂ ਦੀ ਸਮੱਸਿਆ ਖੁਦ ਬਰ ਖੁਦ ਜਿਹੜੀ ਹਰ ਇੱਕ ਬੂਟੇ ਦੇ ਵਿੱਚ ਘਟਣੀ ਸ਼ੁਰੂ ਹੋ ਜਾਂਦੀ ਹੈ। ਧੰਨਵਾਦ ਜੀ।